ਉੱਥੇ ਹੋਰ ਪਏ ਆ।
ਇਹਨਾਂ ਦੋਨਾਂ ਦਾ ਆ ਲਓ, ਆ ਦਿਓ, ਆ ਦਿਓ, ਆ ਸੋਵੀਨਰ ਦਿਓ, ਆ ਕਰੋ ਜੀ ਇਹਨਾਂ ਦਾ ਸਨਮਾਨ। ਦੂਜਾ ਪਾਸਾ, ਦੂਜਾ ਪਾਸਾ ਲੋ ਜੀ, ਨਾਲ ਖੜੋ ਤੁਸੀਂ, ਥੋੜਾ ਪਿੱਛੇ ਹੋ। ਮੇਜਰ ਤੇ ਤੁਸੀਂ ਆਓ। ਕੋਈ ਗੱਲ ਨਹੀਂ, ਕੋਈ ਗੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੈਂ ਤਾਂ ਹੈਗਾ ਹੀ ਹੈਗਾ, ਮੈਂ ਹੈਗਾ ਹੀ ਹੈਗਾ। ਮਾਰੋ ਤਾੜੀ ਬਾਈ।
ਇੱਥੇ ਹੀ ਹੋ,
ਰੋਜ਼ਾਨਾ ਸਪੋਕਸਮੈਨ ਦੇਖ ਰਹੇ ਤਮਾਮ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਸਾਡੇ ਨਾਲ ਵਿਧਾਨ ਸਭਾ ਦੇ ਸਪੀਕਰ ਸਰਦਾਰ ਕੁਲਤਾਰ ਸਿੰਘ ਸੰਧਵਾਂ ਵਿਦੇਸ਼ੀ ਦੌਰੇ ਤੋਂ ਵਾਪਸ ਪਰਤੇ ਨੇ ਆਪਣੇ ਹਲਕੇ ਦੇ ਵਿੱਚ।
ਇੱਥੇ ਹੀ ਸੇ ਠੀਕ ਹੈ।
ਆਓ ਉਹਨਾਂ ਨਾਲ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਮੈਂ ਕੱਲ ਇੱਕ ਸਮੀਖਿਆ ਕੀਤੀ ਡਿਪਟੀ ਕਮਿਸ਼ਨਰ ਨਾਲ ਔਰ ਸਾਡੇ ਐਸਡੀਐਮ ਨਾਲ, ਈਓ, ਦੋਨੋਂ ਬੀਡੀਓਜ਼ ਨਾਲ, ਔਰ ਹਲਕੇ ਦੇ ਵਿੱਚ ਮੀਂਹ ਨਾਲ ਕਿਤੇ ਕਿਤੇ ਕੋਈ ਨੁਕਸਾਨ ਤਾਂ ਨਹੀਂ ਹੋਇਆ, ਉਹਦੇ ਬਾਰੇ ਸਮੀਖਿਆ ਕੀਤੀ। ਸੋ ਸਫਾਈ ਇੱਥੇ ਡਰੇਨਸ ਦੀ ਪਹਿਲਾਂ ਹੀ ਹੋ ਚੁੱਕੀ ਸੀ ਆਪਣੇ ਹਲਕੇ ਦੇ ਵਿੱਚ, ਸੋ ਕਿਤੇ ਵੀ ਕੋਈ ਇਸ ਤਰ੍ਹਾਂ ਦੇ ਪਾਣੀ ਦੇ ਨਾਲ ਕੋਈ ਨੁਕਸਾਨ ਨਹੀਂ ਹੋਇਆ। ਇੱਕ ਦੋ ਦੋ ਚਾਰ ਪਿੰਡਾਂ ਦੇ ਵਿੱਚ ਛੱਪੜ ਦੇ ਪਾਣੀ ਭਰ ਗਿਆ ਸੀ, ਉੱਥੇ ਪਾਣੀ ਕਢਾਤਾ ਗਿਆ। ਕੁਝ ਜਗ੍ਹਾ ਤੇ ਕੋਈ ਮਕਾਨਾਂ ਨੂੰ ਕੋਈ ਪ੍ਰੋਬਲਮ ਆਈ ਸੀ ਥੋੜੀ ਬਹੁਤੀ, ਉਹਨਾਂ ਦਾ ਸਰਵੇ ਕਰਾ ਲਈ ਕਰਾ ਰਹੇ ਆ। ਔਰ ਇੱਥੇ ਜਿਹੜੇ ਪਾਰਕ ਦੇ ਵਿੱਚ ਦਸ ਲੱਖ ਰੁਪਇਆ ਦਿੱਤਾ ਗਿਆ ਸੀ ਔਰ ਵੀਹ ਲੱਖ ਤੋਂ ਉੱਤੋਂ ਦੇ ਕੰਮ ਹੋ ਗਏ। ਇਹ ਸਾਡੇ ਕੋਟਕਪੂਰੇ ਲੋਕਾਂ ਦਾ ਇਹ ਕਰੈਕਟਰ ਹੈ, ਨਹੀਂ ਤਾਂ ਦਸ ਦਿੱਤਾ ਦਿੱਤਾ ਜਾਂਦਾ ਤੇ ਦੋ ਦੇ ਕੰਮ ਨਹੀਂ ਹੁੰਦੇ। ਸੋ ਮੈਂ ਸਾਡੇ ਕੋਟਕਪੂਰੇ ਦੇ ਲੋਕਾਂ ਨੂੰ, ਗੁੱਡ ਮਾਰਨਿੰਗ ਕਲੱਬ ਨੂੰ ਵਧਾਈ ਦਿੰਦਾ, ਜਿਹਦੇ 'ਚ ਇਹਨਾਂ ਨੇ ਬਹੁਤ ਸੋਹਣਾ ਸ਼ੈੱਡ ਬਣਾਇਆ। ਇੱਥੇ ਲੋਕ ਆ ਕੇ ਰਿਸ਼ਤੇ ਵੀ ਕਰਦੇ ਆ ਬਹਿ ਕੇ, ਹੈ ਬਹੁਤ ਵਧੀਆ।
ਬਿਲਕੁਲ।
ਹਾਂ, ਜੋ ਕਚਹਿਰੀ ਆਉਂਦਾ ਕੋਈ ਬੰਦਾ, ਉਹ ਇੱਥੇ ਆ ਕੇ ਆਰਾਮ ਨਾਲ ਪੀਣ ਵਾਲੇ ਪਾਣੀ ਦਾ ਪ੍ਰਬੰਧ ਕੀਤਾ। ਬਾਥਰੂਮ ਸਾਡੇ ਇੱਥੇ ਖਰਾਬ ਸੀਗੇ, ਬਾਥਰੂਮਾਂ ਦਾ ਪ੍ਰਬੰਧ ਕੀਤਾ, ਓਪਨ ਜਿਮ ਲਾਈ ਗਈ ਆ ਔਰ ਵਾਟਰ ਹਾਰਵੈਸਟਿੰਗ ਸਿਸਟਮ ਇੱਥੇ ਬਣਾਇਆ ਗਿਆ ਔਰ ਬੜਾ ਵਧੀਆ ਚੱਲਦਾ। ਦੋ ਘੰਟਿਆਂ ਦੇ ਵਿੱਚ ਪਾਣੀ ਮੀਂਹ ਦਾ ਸਾਰਾ ਸਾਫ਼ ਹੋ ਜਾਂਦਾ। ਸੋ ਬਹੁਤ ਵਧਾਈ ਦੀ ਗੱਲ ਹੈ। ਇਕੱਲਾ ਬੰਦਾ ਕੰਮ ਨਹੀਂ ਕਰ ਸਕਦਾ, ਮੇਰੀ ਟੀਮ ਵਧੀਆ ਹੈ, ਸੋ ਸਾਰਾ ਜਿਹੜਾ ਸਿਹਰਾ ਇਹਨਾਂ ਨੂੰ ਜਾਂਦਾ। ਬਹੁਤ
ਸਰ, ਹੜ੍ਹ ਪੀੜਤਾਂ ਦੀ ਗੱਲ ਕਰੀਏ, ਜਿਵੇਂ ਪੰਜਾਬ ਵਿੱਚ ਪੂਰੀ ਤਰ੍ਹਾਂ ਹੜ੍ਹ ਪੀੜਤ ਆਏ ਹੋਏ ਨੇ, ਤਾਂ ਹੜ੍ਹ ਪੀੜਤਾਂ ਲਈ ਪੰਜਾਬ ਸਰਕਾਰ ਦਾ ਕੀ ਉਪਰਾਲਾ, ਕੀ ਕਰ ਰਹੀ ਹੈ?
ਦੇਖੋ, ਪੰਜਾਬ ਸਰਕਾਰ ਦੇ ਸਾਡੇ ਸਾਰੇ ਅਫਸਰ, ਸਾਡੇ ਮੰਤਰੀ ਸਾਹਿਬਾਨ ਸਾਰੇ ਗਰਾਊਂਡ ਤੇ ਆ ਔਰ ਹਰ ਤਰ੍ਹਾਂ ਦੀ ਜਿਹੜੀ ਆ ਉਹਨਾਂ ਨੂੰ ਸਹਿਯੋਗ ਦਿੱਤਾ ਜਾ ਰਿਹਾ। ਜਿੱਥੇ ਬੰਨ ਜਿਹੜੇ ਮਜ਼ਬੂਤ ਕਰਨੇ ਆ, ਜਿੱਥੇ ਟੁੱਟ ਗਿਆ, ਉੱਥੇ ਸਰਕਾਰ ਵੀ ਲੱਗਿਆ ਹੋਇਆ, ਸਾਡੀ ਸਮਾਜ ਸੇਵੀ ਸੰਸਥਾਵਾਂ ਲੱਗੀਆਂ ਹੋਈਆਂ, ਸਾਡੇ ਨੌਜਵਾਨ ਵੀ ਲੱਗੇ ਹੋਏ ਆ। ਮਤਲਬ ਪੰਜਾਬੀਆਂ ਦਾ ਤਾਂ ਕੋਈ ਦੇਣਾ ਨਹੀਂ ਦੇ ਸਕਦਾ। ਅਸੀਂ ਤਾਂ ਲੋਕਾਂ ਦੀ ਮੁਸੀਬਤਾਂ 'ਚ ਖੜਦੇ ਹਾਂ, ਸੋ ਆਪਣੀਆਂ ਮੁਸੀਬਤਾਂ 'ਚ ਪੰਜਾਬੀ ਆਪ ਖੜੇ ਆ, ਸਰਕਾਰ ਨਾਲ ਖੜੀ ਹੈ। ਸਰਕਾਰ ਦਿਨ ਰਾਤ ਲੱਗੀ ਹੋਈ ਹੈ, ਕਿਸੇ ਤਰ੍ਹਾਂ ਦੀ ਕੋਈ ਨਾ ਪੈਸੇ ਦੀ ਕਮੀ ਨਾ ਕਿਸੇ ਸਾਧਨ ਦੀ ਕਮੀ ਲੱਗੀ ਹੋਈ।
ਸਰ, ਕੀ ਤੁਸੀਂ ਹੜ੍ਹ ਪੀੜਤਾਂ ਪਰਿਵਾਰਾਂ ਦਾ ਹਾਲ ਚਾਲ ਪੁੱਛਣ ਜਾਓਗੇ, ਜਿਵੇਂ ਪਹਿਲਾਂ ਤੁਸੀਂ ਵਿਦੇਸ਼ ਦੇ ਵਿੱਚ ਤੋਂ ਵਾਪਸ ਅੱਜ ਹੀ ਆਏ ਹੋ?
ਨਹੀਂ ਨਹੀਂ, ਮੈਂ ਤਾਂ ਉੱਥੋਂ ਵੀ ਸਾਡੇ ਡਿਪਟੀ ਕਮਿਸ਼ਨਰ ਨਾਲ, ਸਾਡੇ ਅਫਸਰਾਂ ਨਾਲ ਟੱਚ ਦੇ ਵਿੱਚ ਸੀਗਾ ਔਰ ਉਹ ਉੱਥੇ ਵੀ ਜਾਵਾਂਗੇ ਜਿੱਥੇ ਇੱਥੇ ਕੋਈ ਕੰਮ ਕਰਨ ਵਾਲੇ। ਕੱਲ੍ਹ ਵੀ ਮੈਂ ਪਤਾ ਲਿਆ, ਕੱਲ੍ਹ ਪਠਾਨਕੋਟ ਦਾ ਮੈਂ ਇੱਕ ਦੌਰੇ ਦਾ ਬਣਾਇਆ ਪ੍ਰੋਗਰਾਮ, ਇੱਧਰ ਅਜਨਾਲੇ ਵੀ ਜਾਊਂਗਾ ਔਰ ਜਿਹੜੇ ਆ, ਅ, ਆਪਣੇ ਸ਼ਾਹਕੋਟ ਵੱਲ, ਉੱਥੇ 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 ਵੀ ਜਾ ਕੇ ਆਉਣਾ। ਸੋ ਬਾਬਾ ਜੀ ਨਾਲ ਗੱਲ ਕਰਾਂਗੇ, ਸੀਚੇਵਾਲ ਸਾਹਿਬ ਨਾਲ। ਸੋ ਬਣਾਏ ਹੋਏ ਪ੍ਰੋਗਰਾਮ, ਮੈਂ ਇੱਥੇ ਜਾਊਂਗਾ ਜਿੱਥੇ ਤੇ ਲੋੜ ਹੈ।
ਸੋ ਇਹ ਸੀ ਸਾਡੇ ਨਾਲ ਕੁਲਤਾਰ ਸਿੰਘ ਸੰਧਵਾਂ, ਜਿਨ੍ਹਾਂ ਨਾਲ ਗੱਲਬਾਤ ਕੀਤੀ। ਉਹਨਾਂ ਨੇ ਕਿ ਹੜ੍ਹ ਪੀੜਤਾਂ ਪਰਿਵਾਰਾਂ ਲਈ ਅ, ਹਰ ਪੱਖੋਂ ਅ, ਮਦਦ ਲਈ ਮੈਂ ਅ, ਅਸੀਂ ਪੰਜਾਬ ਸਰਕਾਰ ਦਿਨ ਪਰ ਰਾਤ ਇੱਕ ਕਰ ਰਹੀ ਹੈ।
ਜਾਂ ਵਿਆਹੁਣਗੇ ਮੈਨੂੰ ਲੱਗਦਾ ਨਹੀਂ ਹਟਦੇ ਤੁਸੀਂ।
ਸਪੋਕਸਮੈਨ ਤੋਂ ਪੱਤਰਕਾਰ ਗੁਰਪ੍ਰੀਤ ਸਿੰਘ ਔਲਖ ਦੀ ਵਿਸ਼ੇਸ਼ ਰਿਪੋਰਟ। ਸਮਾਜ ਸੇਵੀ, ਉੱਘੇ ਸਮਾਜ ਸੇਵੀ ਸਾਡੇ ਨਾਲ ਡਾਕਟਰ ਮਨਜੀਤ ਸਿੰਘ ਢਿੱਲੋਂ, ਜੋ ਅਕਸਰ ਹੀ ਸ਼ਹਿਰ ਦੇ ਵਿੱਚ ਕਿਤੇ ਵੀ ਕੋਈ ਸਮਾਜ ਸੇਵਾ ਦਾ ਕੰਮ ਹੁੰਦਾ ਤਾਂ ਮੋਹਰੀ ਖੇਤਰਾਂ ਵਿੱਚ ਹੁੰਦੇ ਹਨ। ਸਰ, ਕੀ ਕਹਿਣਾ ਚਾਹੁੰਦੇ ਹੋ ਅੱਜ?
ਬਿਲਕੁਲ ਜੀ, ਗੁੱਡ ਮਾਰਨਿੰਗ ਵੈਲਫੇਅਰ ਕਲੱਬ ਪਿਛਲੇ ਲੰਮੇ ਸਮੇਂ ਤੋਂ ਸਮਾਜ ਸੇਵਾ ਦੇ ਕੰਮ ਕਰ ਰਿਹਾ ਔਰ ਇੱਥੇ ਸ਼ਹਿਰ ਦੇ ਵਿੱਚ ਔਰ ਖਾਸ ਕਰ ਪਾਰਕ ਵਿੱਚ ਜਿੰਨੀਆਂ ਮੁਸ਼ਕਿਲ ਸੀਗੀਆਂ, ਜਿੱਥੇ ਸ਼ੈੱਡ ਬਣੇ, ਬਾਥਰੂਮ ਬਣੇ, ਸੈਲਫੀ ਪੁਆਇੰਟ ਬਣੇ ਔਰ ਤਿੰਨ ਸ਼ੈੱਡ ਬਣੇ ਔਰ ਲੇਡੀਜ਼ ਲਈ ਅਲੱਗ ਜਗ੍ਹਾ ਲਈ ਬਣਿਆ ਹੈ। ਸੋ ਬਹੁਤ ਸਾਰੇ ਕੰਮ ਔਰ ਇਹ 'ਚ ਮਾਣਯੋਗ ਸਪੀਕਰ ਸਾਹਿਬ ਨੇ ਦਸ ਲੱਖ ਦਿੱਤਾ ਸੀ, ਅੱਜ ਉਹਦਾ ਉਦਘਾਟਨ ਕਰਨਾ, ਅਸੀਂ ਉਹਨਾਂ ਦੇ ਧੰਨਵਾਦੀ ਹਾਂ। ਉਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਅ, ਜਿੰਨੇ ਵੀ ਇਹ ਚੰਗੇ ਕੰਮ, ਲੋਕ ਭਲਾਈ ਦੇ ਕੰਮ ਗੁੱਡ ਮਾਰਨਿੰਗ ਵੈਲਫੇਅਰ ਕਲੱਬ ਵੱਲੋਂ ਪਾਰਕ ਦੇ ਨਾਲ ਸੰਬੰਧਿਤ ਜਾਂ ਹੋਰ ਸਾਰੇ ਕੀਤੇ ਗਏ, ਸੋ ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਸਰ, ਕੀ ਕਹਿਣਾ ਚਾਹੁੰਦੇ ਹੋ ਅੱਜ?
ਦੇਖੋ, ਗੁੱਡ ਮਾਰਨਿੰਗ ਵੈਲਫੇਅਰ ਕਲੱਬ ਵੱਲੋਂ ਪਿਛਲੇ ਲੰਮੇ ਸਮੇਂ ਤੋਂ ਮਨੁੱਖਤਾ ਦੀ ਭਲਾਈ ਵਾਲੇ ਸੇਵਾ ਕਾਰਜ ਲਗਾਤਾਰ ਜਾਰੀ ਨੇ। ਸਾਡੇ ਪ੍ਰਧਾਨ ਡਾਕਟਰ ਮਨਜੀਤ ਸਿੰਘ ਢਿੱਲੋਂ, ਸਾਡੇ ਚੇਅਰਮੈਨ ਵਿਨੋਦ ਕੁਮਾਰ ਬਾਂਸਲ ਔਰ ਪੱਪੂ ਲੋਰੀਆ, ਇਹਨਾਂ ਦੀ ਅਗਵਾਈ ਦੇ ਵਿੱਚ ਅਸੀਂ ਜਿਹੜੇ ਵੀ ਕੰਮ ਕੀਤੇ ਨੇ, ਸੈਲਫੀ ਪੁਆਇੰਟ ਹੈ, ਸੀਸੀਟੀਵੀ ਕੈਮਰੇ ਨੇ, ਲੇਡੀ ਤੇ ਜੈਂਟਸ ਦੇ ਵਾਸ਼ਰੂਮ, ਪੌਣੇ ਤਿੰਨ ਲੱਖ ਰੁਪਇਆ ਲਾਤਾ ਸੀ, ਆ ਇੰਟਰਲੋਕਿੰਗ ਕਰਾਈ ਹੈ, ਓਪਨ ਜਿਮ ਹੈ, ਭਾਵੇਂ ਲੇਡੀ ਦੀ ਵੱਖਰੀ ਤੇ ਜੈਂਟਸ ਦੀ ਵੱਖਰੀ, ਆ ਤਿੰਨ ਸ਼ੈੱਡ ਬਣਾਏ ਨੇ, ਸੈਲਫੀ ਪੁਆਇੰਟ ਹੈ, ਇੱਥੇ ਜਿਹੜਾ ਰੇਨ ਹਾਰਵੈਸਟਰ ਹੈ, ਉਹਦੇ ਲਈ ਦੇਖੋ ਇੱਥੇ ਇੱਕ ਇੱਕ ਮਹੀਨਾ ਪਾਣੀ ਨਹੀਂ ਸੀ ਸੁੱਕਦਾ ਤੇ ਹੁਣ ਜਿਹੜਾ ਸਵੇਰੇ ਤੁਸੀਂ ਦੇਖੋ ਪਾਣੀ ਦੀ ਬੂੰਦ ਵੀ ਨਹੀਂ ਲੱਭਣੀ। ਆ ਸਾਰਾ ਤਹਿਸੀਲ ਕੰਪਲੈਕਸ ਦਾ ਰੋਡ ਦਾ ਤੇ ਆ ਜਿਹੜਾ ਰਸਤਾ ਜਾਂਦਾ ਨਗਰ ਕੌਂਸਲ ਨੂੰ ਤੇ ਫਾਇਰ ਬ੍ਰਿਗੇਡ ਨੂੰ, ਉਹ ਸਾਰਾ ਪਾਣੀ ਇੱਥੇ ਜਜ਼ਬ ਹੁੰਦਾ। ਸੋ ਅੱਜ ਮਾਨਯੋਗ ਸਪੀਕਰ ਕੁਲਤਾਰ ਸਿੰਘ ਸੰਧਵਾਂ ਜੀ, ਜੋ ਗੁੱਡ ਮਾਰਨਿੰਗ ਕਲੱਬ ਦੇ ਚੀਫ ਪੈਟਰਨ ਵੀ ਨੇ, ਉਹਨਾਂ ਨੇ ਪੰਜ ਪੰਜ ਲੱਖ ਰੁਪਈਆ ਦੋ ਵਾਰ ਦਿੱਤਾ, ਦਸ ਲੱਖ ਰੁਪਈਆ। ਉਹ ਕੰਮਾਂ ਦਾ ਉਦਘਾਟਨ ਕਰਨੇ ਆਏ ਸਨ, ਉਹਨਾਂ ਨੂੰ ਜੀ ਆਇਆਂ ਆਖਿਆ ਗਿਆ।
Okay sir.
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਕਰ ਦੇਣਾ ਮੈਂ ਸਰ।
ਇੱਕ ਮਿੰਟ ਰੁਕੋ। ਸੋ ਨਿਹਾਲ। ਸਤਿ ਸ੍ਰੀ ਅਕਾਲ।
ਇਹ ਖੱਸੀ ਬੱਕਰੇ ਦੀ ਆਵਾਜ਼।
ਅੱਛਾ, ਇਹ ਪੱਤਰਕਾਰਾਂ ਦੇ ਨਾ ਰੇਂਜ ਚ ਨਹੀਂ ਆ ਰਹੇ ਸੀ।
ਕਰ ਦੋ ਸਰ।
ਸਾਈਡ ਤੇ।